ਚੰਗਾ ਭਲਾ ਹੋਇਆ ਸੀਗਾ ਤੇ ਉਹ ਵਿੱਚੋਂ ਮਤਲਬ ਠੀਕ ਨਹੀਂ ਰਿਹਾ। 2 ਦਿਨ ਘਰੇ ਰੱਖਿਆ ਤੇ ਫਿਰ ਲੈ ਗਏ ਹਸਪੀਟਲ। ਤੇ ਹਸਪੀਟਲ ਜਾ ਕੇ ਤੇ ਉਹਨੂੰ ਹਿਸਾਬ 28 ਦਿਨ ਉੱਥੇ ਰੱਖਿਆ। 28 ਦਿਨ ਉਹ ਇੰਨਾ ਕੁ ਜ਼ਿਆਦਾ ਸੀਰੀਅਸ ਹੋ ਗਿਆ ਸੀ ਕਿ ਉਹਦਾ ਮਤਲਬ ਪੇਟ ਦੀਆਂ ਨਾੜਾਂ, ਆਂਤੜੀਆਂ ਫਟ ਗਈਆਂ, ਉਹਦੀ ਡੈਥ ਹੋ ਗਈ।
ਛੋੜੋ। Free in the
ਤੇ ਫਿਰ ਅਸੀਂ ਆਏ ਘਰੇ ਤੇ ਫਿਰ ਮੇਰੇ ਘਰਦਿਆਂ ਨੂੰ ਮਤਲਬ ਜਦੋਂ ਅਸੀਂ ਇੱਥੇ ਆਏ, 1.5-2 ਸਾਲ ਪਹਿਲੇ ਇੱਥੇ ਆਏ ਸੀਗੇ।
ਸੁਣੋ ਧਿਆਨ ਨਾਲ, ਇਹ ਗਵਾਹੀ ਬਹੁਤ ਅਦਭੁਤ ਆ। ਆਨਲਾਈਨ ਵਾਲੇ ਵੀ ਸੁਣਨ, ਤੁਸੀਂ ਵੀ ਸੁਣੋ ਔਰ ਦੁਬਾਰਾ ਦੁਬਾਰਾ ਸੁਣਿਓ। ਕੀ ਹੈ ਗਵਾਹੀ? ਹਾਂ।
ਜੀ ਪਾਪਾ ਜੀ, ਅਸੀਂ 1.5 ਸਾਲ ਪਹਿਲਾਂ ਇੱਥੇ ਆਏ ਸੀਗੇ ਕਿਸੇ ਦੇ ਨਾਲ।
ਜੀ।
ਜੈ ਮਸੀਹ ਪਾਪਾ ਜੀ, ਜੈ ਮਸੀਹ ਮੰਮਾ ਜੀ।
ਹਾਂਜੀ ਬੇਟੇ, ਜੈ
ਅਸੀਂ 1.5 ਸਾਲ ਤੋਂ ਪਹਿਲਾਂ ਇੱਥੇ ਆਏ ਸੀ। ਉਸ ਤੋਂ ਪਹਿਲਾਂ ਮਖੂ ਭਵਨ ਨਾਲ ਅਸੀਂ ਜੁੜੇ ਨਹੀਂ ਸੀ। ਜਦੋਂ ਬੇਟਾ ਸੀ ਮੇਰੇ ਕੋਲ, ਡਿਲੀਵਰੀ ਨਾਰਮਲ ਹੋਈ ਬਿਲਕੁਲ।
ਕਿਉਂ ਆਏ ਸੀ ਮਖੂ ਭਵਨ, ਕਿਉਂ?
ਮਖੂ ਭਵਨ 'ਚ 66 76 ਦਾ ਪਰਚਾ ਸੀ ਮੇਰੇ ਦੇਵਰ ਤੇ। ਤੇ ਉਹ ਬਰੀ ਹੋਈ ਸੀ ਤੇ ਉਹਨਾਂ ਦੇ ਨਾਲ ਆਏ ਸੀ। ਤੇ ਉਹਨਾਂ ਦੇ ਨਾਲ ਆਏ ਤੇ ਪ੍ਰੇ ਕਰਾਉਣ ਲੱਗੇ ਤੇ ਕਹਿੰਦੇ ਮੈਨੂੰ, ਕਹਿੰਦੇ ਆ ਜਾਓ, ਗਵਾਹੀ ਦੇ ਦਿਓ। ਤੇ ਮੈਂ ਕਿਹਾ ਨਹੀਂ, ਮੈਂ ਤਾਂ ਪ੍ਰੇ ਕਰਾਉਂਗੀ। ਕਹਿੰਦੇ ਪਾਪਾ ਜੀ ਬਹੁਤ ਜ਼ੋਰ ਦੀ ਮਾਰਦੇ ਨੇ। ਮੈਂ ਕਿਹਾ ਕੋਈ ਗੱਲ ਨਹੀਂ। ਜਦੋਂ ਪਹਿਲੀ ਵਾਰ ਪ੍ਰੇ ਹੋਈ ਨਾ ਤੇ ਦੁਸ਼ਟ ਆਤਮਾ ਬੋਲੀ, ਮੈਂ ਤੇਰਾ ਬੱਚਾ ਖਾਧਾ ਹੈ।
ਜਦੋਂ ਸੱਚੀ ਵੱਜਾ ਜ਼ੋਰ ਦੀ, ਇਹ ਤੁਹਾਡੇ ਨਹੀਂ ਵੱਜਦਾ, ਇਹ ਦੁਸ਼ਟ ਆਤਮਾ ਦੇ ਵੱਜਦਾ।
ਹਾਂਜੀ। ਕਹਿੰਦੇ ਬੱਚਾ ਤੁਹਾਡਾ ਮੈਂ ਖਾਧਾ ਹੈ। ਫਿਰ ਅਸੀਂ ਦੂਜੇ ਸੰਡੇ ਉਰੇ ਆਏ ਤੇ ਕਹਿੰਦੇ ਮੈਂ
ਬੱਚਾ ਕਿਵੇਂ ਖਾਧਾ? ਮਤਲਬ ਪਹਿਲਾਂ ਬੱਚਾ ਤੁਹਾਡੇ ਸੀ?
ਹਾਂਜੀ, ਪਹਿਲਾਂ ਬੱਚਾ ਹੋਇਆ ਸੀ, ਬੇਟਾ ਹੋਇਆ ਸੀ। ਤੇ ਉਹਨੂੰ 2 ਦਿਨ ਹੋਏ ਘਰੇ ਰੱਖਿਆ, ਡਿਲੀਵਰੀ ਨਾਰਮਲ ਹੋਈ ਸੀ। ਉਦੋਂ ਬਾਅਦ ਹਸਪੀਟਲ ਲੈ ਗਏ, ਸੰਧੂ ਹਸਪੀਟਲ ਲੈ ਗਏ ਸੀ ਫਿਰੋਜ਼ਪੁਰ। ਉਹਨਾਂ ਕਿਹਾ ਵੀ ਬੱਚੇ ਦੀ ਬਹੁਤ ਬੁਰੀ ਹਾਲਤ ਆ, ਦਾਖਲ ਕਰਨਾ ਪਊਗਾ। ਤੇ 20,000 ਰੁਪਈਆ ਪਹਿਲਾਂ ਜਮ੍ਹਾਂ ਕਰਾ ਦਿਓ। ਅਸੀਂ ਰੋਣ ਲੱਗ ਗਏ ਵੀ ਸਾਡੇ ਕੋਲ ਤਾਂ ਕੁਛ ਨਹੀਂ ਹੈਗਾ। ਤੇ ਘਰੇ ਫੋਨ ਕਰਿਆ, ਕਹਿੰਦੇ ਤੁਸੀਂ ਟੈਨਸ਼ਨ ਨਾ ਲਓ, ਆਪਾਂ ਇਕੱਠੇ ਕਰ ਲਾਂਗੇ ਪੈਸੇ, ਆਪਣਾ ਬੇਟਾ ਠੀਕ ਹੋਣਾ ਚਾਹੀਦਾ ਹੈ। ਤੇ ਸਾਨੂੰ 3 ਦਿਨ ਉਹਨਾਂ ਉੱਥੇ ਰੱਖਿਆ। ਉਹਨਾਂ ਕੋਈ ਜਵਾਬ ਨਹੀਂ ਦਿੱਤਾ। ਚੌਥੇ ਦਿਨ ਉਹਨਾਂ ਸਾਨੂੰ ਸ਼ਾਮ ਨੂੰ ਜਵਾਬ ਦੇ ਦਿੱਤਾ, ਕਹਿੰਦੇ ਤੁਸੀਂ ਆਪਦਾ ਬੱਚਾ ਲੈ ਜਾਓ, ਬੱਚਾ ਐਮਰਜੈਂਸੀ ਬਹੁਤ ਜ਼ਿਆਦਾ, ਫਰੀਦਕੋਟ ਲੈ ਜਾਓ। ਅਸੀਂ ਉਹ ਫਰੀਦਕੋਟ ਲੈ ਕੇ ਚਲੇ ਗਏ, ਉੱਥੇ ਮਿੰਨਤ ਤਰਲਾ ਕੀਤਾ, ਸਾਡੇ ਬੇਟੇ ਨੂੰ ਦਾਖਲ ਕਰ ਲਓ। ਪਹਿਲਾਂ ਦਾਖਲ ਨਹੀਂ ਕਰਦੇ ਸੀ, ਕਹਿੰਦੇ ਮਸ਼ੀਨ ਨਹੀਂ ਹੈਗੀ ਇੱਥੇ।
ਤੇ ਹੋਇਆ ਕੀ ਸੀ ਬੱਚੇ ਨੂੰ ਉਦਾਂ?
ਬੱਚੇ ਨੂੰ ਪੈਪਾਂ ਪਾੜ ਗਈਆਂ, ਆਂਤੜੀਆਂ ਫਟ ਗਈਆਂ ਸੀ ਲੈਟਰਿੰਗ ਵਾਲੀ ਜਗ੍ਹਾ ਤੇ।
ਬੱਚੇ ਦੀਆਂ ਕਿ ਤੁਹਾਡੀਆਂ?
ਨਹੀਂ, ਬੱਚੇ ਦੀਆਂ।
ਬੱਚੇ ਦੀਆਂ?
ਹਾਂਜੀ, ਬੱਚੇ ਦੀਆਂ। ਫਿਰ ਦੋ ਆਪਰੇਸ਼ਨ ਹੋਏ ਤੇ ਤੀਜਾ ਆਪਰੇਸ਼ਨ ਕਰੀ ਉਹ ਸ਼ਾਮ ਨੂੰ 28 ਦਿਨ ਦਾਖਲ ਰੱਖਿਆ ਤੇ ਤੀਜੇ ਦਿਨ ਸ਼ਾਮ ਨੂੰ ਉਹਨਾਂ ਦੀ ਡੈਥ ਹੋ ਜਾਂਦੀ ਹੈ।
ਅੱਛਾ, ਨਹੀਂ ਰਿਹਾ ਬੱਚਾ?
ਨਹੀਂ ਰਿਹਾ ਬੱਚਾ। ਉਸ ਤੋਂ ਬਾਅਦ ਦੇਵਰ ਤੇ ਇਹ ਪਰਚਾ ਹੋਇਆ ਤਾਂ ਉਹ ਸਾਨੂੰ ਮਖੂ ਭਵਨ ਲੈ ਕੇ ਆਏ। ਮਖੂ ਭਵਨ ਤੋਂ ਬਾਅਦ ਦੁਸ਼ਟ ਆਤਮਾ ਜ਼ਹਿਰ ਹੋਈ, ਕਹਿੰਦੇ ਵੀ
ਤੁਹਾਨੂੰ ਉਹਦਾ ਪ੍ਰਭੂ ਚ ਕਿੰਨੇ ਚਿਰ ਤੋਂ ਆ ਕਿ ਕਦੀ ਗਏ ਨਹੀਂ?
ਨਾ, ਪਹਿਲੀ ਵਾਰ ਆਏ ਸੀ ਮਖੂ ਭਵਨ 'ਚ।
ਅੱਛਾ, ਤੇ ਪਤਾ ਨਹੀਂ ਸੀ ਕਿ ਉਹ ਦੁਸ਼ਟ ਆਤਮਾ ਨੇ ਕੀਤਾ ਸਾਰਾ ਕੁਝ?
ਹਾਂਜੀ, ਸਾਨੂੰ
ਜਦੋਂ ਲੇ ਹੈਂਡ ਹੋਇਆ, ਪ੍ਰੇਅਰ ਹੋਈ, ਤੇ ਉਦੋਂ ਦੁਸ਼ਟ ਆਤਮਾ ਨੇ ਬੋਲਿਆ ਕਿ ਮੈਂ ਖਾਧਾ ਬੱਚਾ?
ਹਾਂਜੀ। ਹਾਂਜੀ।
ਹਾਂ।
ਉਹ ਕਹਿੰਦੇ, ਅਸੀਂ ਤੁਹਾਡਾ ਬੱਚਾ ਖਾਧਾ, ਜਿੰਨੇ ਵੀ ਬਿਮਾਰੀਆਂ ਲੱਗੀਆਂ, ਜਿੰਨੇ ਵੀ ਰੋਗ ਲੱਗੇ, ਮੈਂ ਲਾਏ ਆ। ਤੇ ਉਸ ਤੋਂ ਬਾਅਦ ਸਾਨੂੰ ਵਿਸ਼ਵਾਸ ਹੋ ਗਿਆ। ਮੈਂ ਸੱਤ ਸੰਡੇ ਅਸੀਂ, ਪਾਪਾ ਜੀ ਕਹਿੰਦੇ ਇੱਥੇ ਆਓ, ਸਭ ਕੁਝ ਮਿਲੂਗਾ।
ਹਾਂ।
ਉਸ ਤੋਂ ਬਾਅਦ ਬੱਚੇਦਾਨੀ 'ਚ ਰਸੋਲੀ ਆ ਗਈ।
ਅੱਛਾ।
ਕਾਫੀ ਟਾਈਮ ਦਵਾਈਆਂ ਦੇਸੀ ਖਾਂਦੇ ਰਹੇ, ਕੋਈ ਫਰਕ ਨਹੀਂ ਪਿਆ।
ਹਾਂ।
ਤੇ ਪਾਪਾ ਜੀ ਦੇ ਸ਼ਬਦਾਂ ਨੂੰ ਗ੍ਰਹਿਣ ਕਰਦੇ ਰਹੇ। ਅੱਜ ਪ੍ਰੈਗਨੈਂਟ 2 ਮੰਥ ਆ।
ਰਸੌਲੀ ਗਾਇਬ ਹੋ ਗਈ, ਜਿਹੜੀ ਪਹਿਲਾਂ ਰਸੌਲੀ ਆਈ।
ਗਾਇਬ ਹੋ ਗਈ। ਹਾਂਜੀ।
ਉਹ ਫਿਰ ਲਗਾਤਾਰ ਤੁਸੀਂ ਆਉਂਦੇ ਰਹੇ।
ਹਾਂਜੀ।
ਲੇ ਹੈਂਡ ਹੋਇਆ।
ਹਾਂਜੀ।
ਤੇ ਰਸੌਲੀ ਗਾਇਬ ਹੋ ਗਈ।
ਹਾਂਜੀ।
ਹੁਣ ਤੁਸੀਂ ਦੁਬਾਰਾ 2 ਮਹੀਨੇ ਤੋਂ ਪ੍ਰੈਗਨੈਂਟ ਆ।
ਪ੍ਰੈਗਨੈਂਟ। ਹਾਂਜੀ। ਹਾਂਜੀ।
ਵਾਹ, ਕਿੰਨੇ ਟਾਈਮ ਦੇ ਬਾਅਦ?
ਪਾਪਾ ਜੀ, 2 ਸਾਲ ਬਾਅਦ।
2 ਸਾਲ ਬਾਅਦ?
ਹਾਂਜੀ।
ਕਿਉਂਕਿ ਉਹ ਰਸੌਲੀ ਦਾ ਕਰਕੇ ਕਨਸੀਵ ਹੁੰਦਾ ਹੀ ਨਹੀਂ ਸੀ।
ਹਾਂਜੀ।
ਤੇ ਹੈ ਦੁਸ਼ਟ ਆਤਮਾ ਸੀ।
ਹਾਂਜੀ ਪਾਪਾ ਜੀ।
ਜਿੱਦਾਂ ਹੀ ਉਹ ਦੁਸ਼ਟ ਆਤਮਾ ਛੱਡ ਕੇ ਗਈ, ਤੇ ਤੁਸੀਂ ਕਨਸੀਵ ਕਰ ਲਿਆ ਅੱਜ ਹੁਣ।
ਹਾਂਜੀ। ਹਾਂਜੀ ਪਾਪਾ ਜੀ, 2 ਮੰਥ ਆ।
2 ਮੰਥ।
ਹਾਂਜੀ ਪਾਪਾ ਜੀ।
ਵਾਹ।
ਪਾਪਾ ਜੀ, ਇੱਕ ਹੋਰ ਗਵਾਹੀ ਆ। ਮੈਨੂੰ 5 ਸਾਲ ਤੋਂ ਬਵਾਸੀਰ ਸੀ ਬਹੁਤ ਜ਼ਿਆਦਾ। ਉੱਠਣ ਬੈਠਣ 'ਚ ਬਹੁਤ ਦਿੱਕਤ ਆਉਂਦੀ ਸੀ, ਫਲੈਸ਼ ਜਾਣ 'ਚ ਬਹੁਤ ਦਿੱਕਤ ਆਉਂਦੀ ਸੀ। ਤੇ ਜਦੋਂ HB ਮੇਰਾ 9-8 ਹੋ ਜਾਂਦਾ ਸੀ ਤੇ ਸਾਰਾ ਬਲੱਡ ਨਿਕਲ ਜਾਂਦਾ ਸੀ।
ਅੱਛਾ।
ਤੇ ਜਦੋਂ 4-5 HB ਰਹਿ ਜਾਂਦਾ ਸੀ, ਉਦੋਂ ਮੈਂ ਠੀਕ ਸੀ, ਬਾਕੀ ਬੁਖਾਰ ਤੇ ਕਮਜ਼ੋਰੀ ਬਹੁਤ ਜ਼ਿਆਦਾ ਆਉਂਦੀ ਸੀ।
ਅੱਛਾ।
ਹੁਣ ਮੈਂ ਬਵਾਸੀਰ ਤੋਂ ਵੀ ਆਜ਼ਾਦ ਆ।
ਬਵਾਸੀਰ ਤੋਂ ਵੀ ਆਜ਼ਾਦ ਆ ਔਰ ਆਪਣੇ ਸੁੰਦਰ ਬੱਚੇ ਦੇ ਮਾਂ ਬਣਨ ਜਾ ਰਹੇ ਆ।
ਹਾਂਜੀ ਪਾਪਾ ਜੀ।
ਅੱਛਾ, ਕੀ ਕਹੋਗੇ ਸੁਣਨ ਵਾਲਿਆਂ ਨੂੰ ਫਿਰ?
ਸੁਣਨ ਵਾਲਿਆਂ ਨੂੰ ਇਹੀ ਕਹੂੰਗੇ, ਮਖੂ ਭਵਨ 'ਚ ਆਓ, ਸਭ ਕੁਝ ਇੱਥੇ, ਬਰਕਤਾਂ ਪਾਓ। ਐਂਡ ਆ ਇੱਥੇ ਮਖੂ ਭਵਨ 'ਚ।
God bless you. ਅਗਲੇ ਲਗਾਤਾਰ ਲਗਾਤਾਰ ਸੁਣੋ। ਅਗਲੇ ਜਿਹੜੇ ਮਹੀਨੇ ਆ ਰਹੇ ਆ, ਪ੍ਰੈਗਨੈਂਸੀ ਹੁਣ 2 ਮਹੀਨੇ ਤੋਂ ਆ, ਐਂਡ ਤੱਕ, ਡਿਲੀਵਰੀ ਤੱਕ ਵੀ ਨੌਂਗਾ ਨਾ ਪਾਇਓ ਸੰਡੇ ਨਾ। ਵਿਆਹ ਸ਼ਾਦੀ ਛੱਡਣਾ ਛੱਡ ਦਿਓ। ਤੁਹਾਡਾ ਸੁੰਦਰ ਬੇਬੀ ਉਹ ਪਵਿੱਤਰ ਆਤਮਾ ਦੀ ਅਗਵਾਈ 'ਚ ਜਨਮ ਲਊਗਾ। ਪਰਮੇਸ਼ਵਰ 'ਚ ਬਣੇ ਰਹਿਣਾ, ਪਰਮੇਸ਼ਵਰ ਤੁਹਾਡੇ ਨਾਲ ਆ। ਰੋਜ਼ ਫੋਟੋ ਭੇਜਣੀ, ਲਾਈਵ ਮੀਟਿੰਗ ਘਰ ਵੀ ਲਾ ਕੇ ਸੁਣਦੇ ਰਹਿਣਾ। ਪਰਮੇਸ਼ਵਰ ਆਪਣੀ ਦਇਆ ਉਹਨੇ ਤੁਹਾਨੂੰ ਦਿਖਾਈ ਆ। ਇਹਦੀਆਂ ਗਵਾਹੀਆਂ ਦਿਓ ਲੋਕਾਂ ਨੂੰ, ਸੱਦਾ ਪੱਤਰ ਵੰਡੋ, ਪੋਸਟਰ ਲਾਓ। ਪਰਮੇਸ਼ਵਰ ਤੁਹਾਡੇ ਨਾਲ ਆ। God bless you, God bless you.
ਤੇ ਪਾਪਾ ਜੀ, ਇੱਕ ਹੋਰ ਗਵਾਹੀ ਆ ਮਖੂ ਭਵਨ ਤੋਂ ਪਹਿਲਾਂ ਦੀ। ਜਦੋਂ ਮੇਰਾ ਬੇਟਾ 9ਵਾਂ ਮੰਥ ਲਾਸਟ ਲੱਗਿਆ ਸੀ, ਉਦੋਂ ਮੇਰੇ ਮੰਮਾ ਦਾਖਲ ਸੀ ਪੇਕੇ ਵੱਲੋਂ ਫਰੀਦਕੋਟ। ਉਹਨਾਂ ਦੇ ਗੁਰਦਿਆਂ 'ਚ ਪਾਣੀ ਪੈ ਗਿਆ ਤੇ ਪਾਪਾ ਦਾਖਲ ਕਰਾਉਣ ਗਏ ਸੀ ਤੇ ਬ੍ਰਦਰ ਕੋਲ ਸੀ ਤੇ ਬ੍ਰਦਰ ਕਹਿੰਦੇ, "ਪਾਪਾ ਜੀ, ਤੁਸੀਂ ਘਰੇ ਚਲੇ ਜਾਓ, ਪੈਸੇ ਦਾ ਇੰਤਜ਼ਾਮ ਕਰਨਾ ਆ।" ਪਾਪਾ ਜੀ ਘਰੇ ਆ ਗਏ ਤੇ 18 ਮਈ ਨੂੰ 2023 ਉਹਨਾਂ ਦੀ ਰਾਤ ਨੂੰ ਡੈਥ ਹੋ ਜਾਂਦੀ ਹੈ, ਪਤਾ ਹੀ ਨਹੀਂ ਚੱਲਦਾ।
ਹਾਂਜੀ।
1 ਜੂਨ ਨੂੰ ਮੇਰਾ ਬੇਟਾ ਹੋਇਆ, 28 ਜੂਨ ਨੂੰ ਉਹ ਵੀ ਮੁੱਕ ਜਾਂਦੇ 2023 'ਚ।
29 ਸਤੰਬਰ ਨੂੰ ਮੰਮਾ ਦੀ ਡੈਥ ਹੋ ਜਾਂਦੀ ਆ, ਪੇਕਾ ਪਰਿਵਾਰ ਸਾਰਾ ਘਰ ਖਾਲੀ ਹੋ ਜਾਂਦਾ ਹੈ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਅਸੀਂ ਮੱਖੂ ਭਵਨ ਆਉਣਾ ਸ਼ੁਰੂ ਕੀਤਾ।
ਔਰ ਜਿੱਦਾਂ ਹੀ ਲਗਾਤਾਰ ਹੁਣ ਆ ਰਹੇ ਹੋ ਮੱਖੂ ਮਹਾਸਾਮਰਥ ਭਵਨ ਦੇ ਅੰਦਰ।
ਹਾਂਜੀ।
ਫਾਦਰ ਸਾਹਿਬ ਦੇ ਸ਼ਬਦਾਂ ਹਦਾਇਤਾਂ ਨੂੰ ਪੂਰਾ ਕੀਤਾ ਹੈ।
ਹਾਂਜੀ।
ਔਰ ਅੱਜ 2 ਮਹੀਨੇ ਬਾਅਦ ਪ੍ਰੈਗਨੈਂਟ ਹੋ।
ਹਾਂਜੀ।
ਔਰ ਅੱਜ ਵੱਡੀ ਗਵਾਹੀ ਦੇ ਨਾਲ ਆਏ ਹੋ।
ਹਾਂਜੀ।
ਕੀ ਕਹਿਣਾ ਚਾਹੋਗੇ ਫਿਰ ਸੁਣਨ ਵਾਲੇ?
ਸੁਣਨ ਵਾਲੇ ਨੂੰ ਇਹੀ ਕਹੂੰਗੇ, ਮੱਖੂ ਭਵਨ ਚ ਆਓ, ਸਭ ਕੁਝ ਇੱਥੋਂ ਮਿਲਦਾ ਹੈ, ਬਰਕਤਾਂ ਸਭ ਕੁਝ ਇੱਥੋਂ ਹੈ।